ਜਹਾਂਗੀਰ ਦੀ ਬੇਗਮ ਸੀ ਨੂਰ ਜਹਾਂ। ਨੂਰ ਜਹਾਂ ਸ਼ੀਆ ਘਰਾਣੇ ਨਾਲ ਤਾਲੁਕ ਰੱਖਦੀ ਸੀ। ਇਸਲਾਮ 'ਚ ਦੋ ਫਿਰਕੇ ਮਸ਼ਹੂਰ ਨੇ, ਇੱਕ ਸ਼ੀਆ, ਇੱਕ ਸੁੰਨੀ। ਸੁਣਿਆ ਤੁਸਨੇ?
ਹਾਂਜੀ।
ਸ਼ੀਆ ਘਰਾਣੇ ਨਾਲ ਤਾਲੁਕ ਰੱਖਦੀ ਸੀ ਨੂਰ ਜਹਾਂ। ਨੂਰ ਜਹਾਂ ਦਾ ਜਿਹੜਾ ਭਰਾ ਸੀ ਆਸਫ ਜਾਹ, ਉਹ ਜਹਾਂਗੀਰ ਦੇ ਦੌਰ 'ਚ ਵਜ਼ੀਰ ਕੁੱਲ ਸੀ, ਸਾਰੇ ਇੰਡੀਆ ਦਾ ਵਜ਼ੀਰ ਬਣ ਗਿਆ ਸੀ, ਸਮਝ ਲਓ। ਤੇ ਉਹਦਾ ਜਿਹੜਾ ਸਹੁਰਾ ਸੀ, ਉਹ ਬਣ ਗਿਆ ਸੀ ਦੀਵਾਨੇ ਕੁੱਲ, ਪੂਰਾ ਦੀਵਾਨ ਪੂਰੇ ਇੰਡੀਆ ਦਾ। ਤੇ ਜਹਾਂਗੀਰ ਅਕਸਰ ਨਸ਼ੇ ਦੀ ਹਾਲਤ 'ਚ ਇਹ ਕਿਹਾ ਜਾਂਦਾ ਸੀ ਕਿ ਮੈਂਨੇ ਆਪਣੀ ਹਕੂਮਤ ਨੂਰ ਜਹਾਂ ਨੂੰ ਸੌਂਪ ਤੀ। ਯਾਨੀ ਕਿ ਹੁਣ ਜਿਹੜੀ ਹਕੂਮਤ ਹੈ ਸਾਰੀ, ਉਹ ਸ਼ੀਆਂ ਦੇ ਹੱਥ 'ਚ ਆ ਗਈ। ਇਤਿਹਾਸ ਇਹ ਦੱਸਦਾ ਹੈ ਕਿ ਸ਼ੁਰੂ ਤੋਂ ਹੀ ਸ਼ੀਆ ਤੇ ਸੁੰਨੀ ਲੋਕਾਂ ਦੀ ਆਪਸ ਵਿੱਚ ਹੀ ਟਕਰਾਓ ਰਿਹਾ।
ਟਕਰਾਅ ਰਿਹਾ।
ਰਿਹਾ ਨਾ?
ਇਤਿਹਾਸ ਪੁਰਾਣੇ ਸਮੇਂ ਤੋਂ ਰਿਹਾ।
ਰਿਹਾ ਨਾ? ਤੇ ਹੁਣ ਜਦੋਂ ਪੂਰੀ ਹਕੂਮਤ ਹੀ ਸ਼ੀਆਂ ਦੇ ਹੱਕ 'ਚ ਆ ਗਈ, ਤਾਂ ਸ਼ੀਆਂ ਨੂੰ ਇਹ ਆਸ ਬੱਝ ਗਈ ਸੀ ਕਿ ਹੁਣ ਸ਼ੀਅਤ ਸਾਰੇ ਭਾਰਤ 'ਚ ਫੈਲ ਜੂਗੀ। ਠੀਕ ਹੈ ਜੀ। ਔਰ ਇਹਦੇ ਲਈ ਬਕਾਇਦਾ ਯਤਨ ਵੀ ਸ਼ੁਰੂ ਹੋ ਗਏ ਸੀ ਸ਼ੀਅਤ ਫੈਲਾਉਣ ਦੇ। ਪਰ ਉਹਨਾਂ ਨੂੰ ਸਭ ਤੋਂ ਬੜਾ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉਹ ਪੈ ਰਿਹਾ ਸੀ ਸ਼ੇਖ ਅਹਿਮਦ ਸਰਹਿੰਦੀ ਤੋਂ। ਦੂਜੇ ਸ਼ਬਦਾਂ 'ਚ ਸ਼ੇਖ ਅਹਿਮਦ ਸਰਹਿੰਦੀ ਉਹਨਾਂ ਦੇ ਰਸਤੇ ਦਾ ਸਭ ਤੋਂ ਵੱਡਾ ਰੋੜਾ ਬਣਿਆ ਹੋਇਆ ਸੀ ਤੇ ਉਹ ਹਰ ਹਾਲਤ 'ਚ ਇਸ ਰੋੜੇ ਨੂੰ ਆਪਣੇ ਰਸਤੇ 'ਚੋਂ ਹਟਾਉਣਾ ਚਾਹੁੰਦੇ ਸੀ। ਯਾਨੀ ਕਿ ਨੂਰ ਜਹਾਂ, ਨੂਰ ਜਹਾਂ ਦਾ ਬਾਪ, ਨੂਰ ਜਹਾਂ ਦਾ ਭਰਾ, ਜਿਹਨਾਂ ਦੇ ਹੱਥ 'ਚ ਹਕੂਮਤ ਸੀ, ਪੂਰੀ ਹਕੂਮਤ ਹੀ ਸ਼ੇਖ ਅਹਿਮਦ ਸਰਹਿੰਦੀ ਦੇ ਖਿਲਾਫ ਹੋ ਗਈ। ਤੇ ਹੁਣ ਜਦੋਂ ਇਹ ਮਾਮਲਾ ਵੱਧਦਾ ਵੱਧਦਾ ਇੱਥੇ ਤੱਕ ਪਹੁੰਚਿਆ, ਜਦੋਂ ਮੁਖਾਲਫਤ ਕਰਦੇ ਰਹੇ, ਤਾਂ ਸ਼ੇਖ ਅਹਿਮਦ ਸਰਹਿੰਦੀ ਦੇ ਕੁਝ ਮਕਤੂਬਾਤ, ਜਿਹੜੀ ਤੁਸੀਂ ਗੱਲ ਕਰਦੇ ਹੋ ਚਿੱਠੀ, ਮਕਤੂਬਾਤ ਕਹਿੰਦੇ ਚਿੱਠੀਆਂ ਨੂੰ, ਕੁਝ ਮਕਤੂਬਾਤ ਨੂੰ ਤੋੜ ਮਰੋੜ ਕੇ ਉਹਨਾਂ ਦੇ ਗਲਤ ਮਤਲਬ ਕੱਢ ਕੇ ਜਹਾਂਗੀਰ ਦੇ ਸਾਹਮਣੇ ਪੇਸ਼ ਕੀਤੇ ਗਏ। ਤੇ ਜਿਸ ਕਰਕੇ ਜਹਾਂਗੀਰ ਨੇ ਸ਼ੇਖ ਅਹਿਮਦ ਸਰਹਿੰਦੀ ਨੂੰ ਦਿੱਲੀ ਸੱਦ ਲਿਆ, ਆਪਣੇ ਦਰਬਾਰ, ਸੌਰੀ, ਆਪਣੇ ਦਰਬਾਰ ਸੱਦ ਲਿਆ। ਸ਼ੇਖ ਅਹਿਮਦ ਸਰਹਿੰਦੀ ਨੂੰ ਜਾਣਾ ਪਿਆ ਉੱਥੇ। ਜਦ ਸ਼ੇਖ ਅਹਿਮਦ ਸਰਹਿੰਦੀ ਉੱਥੇ ਪਹੁੰਚੇ ਤਾਂ ਉਹਨਾਂ ਨੇ ਉਹਨਾਂ ਦੀ ਸਹੀ ਚੀਜ਼ ਦੱਸ ਕੇ ਬਾਦਸ਼ਾਹ ਨੂੰ ਸੰਤੁਸ਼ਟ ਕਰਤਾ। ਜਦ ਵਿਰੋਧੀਆਂ ਨੇ ਬਾਜੀ ਆਪਣੇ ਤੋਂ ਜਾਂਦੀ ਦੇਖੀ ਤਾਂ ਉਹਨਾਂ ਨੇ ਇੱਕ ਦੂਜੀ ਚਾਲ ਚੱਲੀ, ਜਿਹੜੀ ਕਿ ਬਹੁਤ ਇੰਪੋਰਟੈਂਟ ਗੱਲ ਹੈ। ਉਹਨਾਂ ਨੇ ਕਿਹਾ ਵੀ ਬਾਦਸ਼ਾਹ ਸਲਾਮਤ, ਤੁਹਾਨੂੰ ਜਿਹੜਾ ਸਿਜਦਾ ਕਰਨ ਦਾ ਹੁਕਮ ਹੈ, ਉਹ ਸਾਰੇ ਭਾਰਤ 'ਚ ਚੱਲ ਰਿਹਾ ਹੈ। ਸਾਰੇ ਮੌਲਵੀਆਂ ਨੇ ਇਹਦੀ, ਯਾਨੀ ਕਿ ਇਹਦੇ ਬਾਰੇ ਹੁਕਮਨਾਮਾ ਜਾਰੀ ਕਰਤਾ, ਜਿੰਨੇ ਵੀ ਸਰਕਾਰੀ ਮੌਲਵੀ ਥੇ, ਸੋ ਕਾਲਡ। ਪਰ ਸ਼ੇਖ ਅਹਿਮਦ ਸਰਹਿੰਦੀ ਲਗਾਤਾਰ ਆਪਣੇ ਫਤਵਿਆਂ 'ਚ, ਆਪਣੇ ਮਕਤੂਬਾਤ 'ਚ ਇਹਨਾਂ ਦਾ ਵਿਰੋਧ ਕਰਦਾ ਆ ਰਿਹਾ ਹੈ, ਇਹਦਾ ਥੋੜ੍ਹੇ ਉਹਦਾ ਕਰਨ ਦਾ, ਸਿਜਦਾ ਕਰਨ ਦਾ। ਇਹਦੀ ਦਲੀਲ ਇਹ ਹੈ ਕਿ ਤੁਸੀਂ ਇਹਨੂੰ, ਹਜ਼ੂਰ ਇਹਨੂੰ ਕਹੋ ਸਿਜਦਾ ਕਰੇ ਤੁਹਾਨੂੰ, ਇਹ ਤੁਹਾਨੂੰ ਕਿਸੇ ਵੇਲੇ ਵੀ ਸਿਜਦਾ ਨਹੀਂ ਕਰੂਗਾ। ਇਹ ਗੱਲ ਬਾਦਸ਼ਾਹ ਦਿਲ 'ਚ ਬੈਠ ਗਈ ਤੇ ਉਹਨੇ ਫੌਰਨ ਕਿਹਾ, ਮੈਨੂੰ ਸਿਜਦਾ ਕਰ, ਸ਼ੇਖ ਅਹਿਮਦ ਸਰਹਿੰਦੀ ਨੂੰ। ਸ਼ੇਖ ਅਹਿਮਦ ਸਰਹਿੰਦੀ ਨੇ ਨਾ ਕੇਵਲ ਉਸਦੇ ਇਸ ਹੁਕਮ ਮੰਨਣ ਨੂੰ ਇਨਕਾਰ ਕਰ ਦਿੱਤਾ, ਬਲਕਿ ਇਹ ਕਿਹਾ ਕਿ ਇਸ ਤੋਂ ਵੱਧ ਕੇ ਮੂਰਖਤਾ ਹੋਰ ਕੀ ਹੋ ਸਕਦੀ ਹੈ? ਦੇਖੋ, ਬਾਦਸ਼ਾਹ ਨੂੰ ਕਹਿ ਰਿਹਾ, ਇੱਕ ਅੰਪਾਇਰ ਨੂੰ, ਇਸ ਤੋਂ ਵੱਧ ਕੇ ਮੂਰਖਤਾ ਹੋਰ ਕੀ ਹੋ ਸਕਦੀ ਹੈ ਕਿ ਇੱਕ ਮਖਲੂਕ ਰਚਨਾ ਆਪਣੇ ਜਿਹੀ ਕਮਜ਼ੋਰ, ਬੇਬਸ, ਮੁਹਤਾਜ ਮਖਲੂਕ ਨੂੰ ਸਿਜਦਾ ਕਰੇ। ਤੇ ਬਾਦਸ਼ਾਹ ਦੇ ਸੁਣ ਕੇ ਤਾਂ ਇਹ ਗੱਲ ਤਨ ਬਦਨ ਨੂੰ ਅੱਗ ਲੱਗ ਗਈ, ਮੈਨੂੰ ਇਹ ਕੀ ਕਹਿ ਰਿਹਾ ਹੈ? ਤੇ ਫੌਰਨ ਉਹਨੇ ਹੁਕਮ ਜਾਰੀ ਦਿੱਤਾ ਕਿ ਸ਼ੇਖ ਅਹਿਮਦ ਸਰਹਿੰਦੀ ਨੂੰ ਕਤਲ ਕਰ ਦਿੱਤਾ ਜਾਵੇ। ਫੇਰ ਕੁਝ ਸੋਚ ਕੇ ਕਿਹਾ ਕਿ ਇਹਨੂੰ ਅਣਮਿੱਥੇ ਲਈ, ਸਮੇਂ ਲਈ ਕੈਦ ਕਰ ਦਿੱਤਾ ਜਾਵੇ। ਸ਼ੇਖ ਅਹਿਮਦ ਸਰਹਿੰਦੀ ਨੂੰ ਗਵਾਲੀਅਰ ਦੇ ਕਿਲ੍ਹੇ ਤੇ ਕੈਦ ਕਰ ਦਿੱਤਾ ਗਿਆ। ਇਹ 1618 ਦੀ ਘਟਨਾ ਹੈ। 2 ਸਾਲ ਉਹ ਕੈਦ 'ਚ ਰਹੇ।
ਇਸ ਤੋਂ ਹੀ ਪਤਾ ਲੱਗਦਾ ਹੈ ਵੀ ਸ਼ੇਖ ਅਹਿਮਦ ਸਰਹਿੰਦੀ ਦੇ ਮੁਗਲ ਹਕੂਮਤ ਨਾਲ ਜਿਹੜੇ ਸੰਬੰਧ ਅਕਬਰ ਦੇ ਦੌਰ 'ਚ ਵਿਗੜਨਾ ਸ਼ੁਰੂ ਹੋਏ ਤੇ, ਉਹ 2020 ਤੱਕ ਕਾਇਮ, 1620 ਤੱਕ ਕਾਇਮ ਰਹੇ ਨਾ।
1620 ਤੱਕ।
1600 ਅਕਬਰ ਦੇ ਦੌਰ 'ਚ ਵਿਗੜਨੇ ਸ਼ੁਰੂ ਹੋਏ, 1620 ਤੱਕ ਲਗਭਗ ਉਹ ਅੰਦਰ ਰਹੇ। ਤੇ ਫਿਰ ਸ਼ੇਖ ਅਹਿਮਦ ਸਰਹਿੰਦੀ ਨੇ ਜਹਾਂਗੀਰ ਨੂੰ ਚਿੱਠੀ ਕਿਹੜੇ ਵਕਤ ਲਿਖਤੀ? ਉਹ ਤਾਂ ਉਹਦੀ ਮੌਤ ਦਾ ਉਹ ਪਿਆਸਾ ਸੀਗਾ। ਔਰ ਇਹਦੇ ਬਾਰੇ ਦੋ ਹਵਾਲੇ ਮੈਂ ਹੋਰ ਦਿੰਦਾ। ਇੱਕ ਮਿਸਟਰ ਅਰਨੋਲਡ ਹੋਏ ਨੇ ਅੰਗਰੇਜ਼, ਉਹਨਾਂ ਦੀ ਕਿਤਾਬ ਹੈ ਇੱਕ ਪ੍ਰੀਚਿੰਗ ਆਫ ਇਸਲਾਮ, ਪੰਨਾ ਨੰਬਰ 412 ਤੇ ਲਿਖਦੇ ਨੇ ਕਿ ਜਹਾਂਗੀਰ ਦੇ ਜ਼ਮਾਨੇ 'ਚ ਇੱਕ ਸੁੰਨੀ ਆਲਮ, ਸੁੰਨੀ ਮੌਲਵੀ ਸ਼ੇਖ ਅਹਿਮਦ ਸਰਹਿੰਦੀ ਨਾਮ ਦਾ ਹੋਇਆ ਹੈ, ਜਿਹੜਾ ਕਿ ਸ਼ੀਆਂ ਦੇ ਜਿਹੜਾ ਅਕੀਦਾ ਸੀ, ਬੜਾ ਵਿਸ਼ਵਾਸੀ ਹੁੰਦਾ ਅਕੀਦਾ, ਉਹਦੀ ਵਿਰੋਧਤਾ ਲਈ ਬਹੁਤ ਮਸ਼ਹੂਰ ਸੀ। ਸ਼ੀਆਂ ਨੂੰ ਉਸ ਵੇਲੇ ਸ਼ਾਹੀ ਦਰਬਾਰ 'ਚ ਰਸੂਖ ਹਾਸਲ ਸੀ। ਉਹਨਾਂ ਨੇ ਕਿਸੇ ਬਹਾਨੇ, ਸ਼ੀਆਂ ਨੇ ਉਹਨਾਂ ਨੂੰ ਕੈਦ ਕਰਵਾ ਦਿੱਤਾ। ਉਹ 2 ਸਾਲ ਕੈਦ 'ਚ ਰਹੇ। Encyclopedia of Religion and Ethics ਦੇ ਵੋਲੀਅਮ 7 ਤੇ ਪੇਜ ਨੰਬਰ 798 ਤੇ ਲਿਖਦੇ ਨੇ ਕਿ 17ਵੀਂ ਸਦੀ 'ਚ, ਭਾਰਤ ਵਿੱਚ 17ਵੀਂ ਸਦੀ 'ਚ ਸ਼ੇਖ ਅਹਿਮਦ ਸਰਹਿੰਦੀ ਨਾਮ ਦੇ ਇੱਕ ਆਲਮ ਥੇ, ਜਿਨ੍ਹਾਂ ਨੂੰ ਨਿਰਦੋਸ਼ ਕੈਦ ਕਰ ਦਿੱਤਾ ਗਿਆ। ਤੇ ਉਹ ਬਾਦਸ਼ਾਹ ਨੇ ਕੈਦ ਕੀਤਾ ਸੀ। ਉਹ ਤਾਂ 1620 ਛੁੱਟ ਕੇ ਆਏ ਨੇ। ਫਿਰ ਦੇਖੋ, ਦੱਸੋ ਵੀ ਸ਼ੇਖ ਅਹਿਮਦ ਸਰਹਿੰਦੀ ਨੇ ਜਹਾਂਗੀਰ ਜਿਹੜਾ ਉਹਦੀ ਮੌਤ ਦਾ ਪਿਆਸਾ ਸੀਗਾ, ਖੂਨ ਦਾ ਪਿਆਸਾ ਸੀ, ਉਹਦਾ ਲੈਟਰ ਕਿੱਥੋਂ ਲੈ ਲੂਗਾ ਉਹ? ਜਾਂ ਉਹਦੇ ਕੋਲ ਕਹੇ ਤੇ ਕਿੱਥੇ ਕੰਮ ਕਰ ਦੂਗਾ ਕੋਈ? ਇਸ ਪ੍ਰਕਾਰ ਸ਼ੇਖ ਅਹਿਮਦ ਸਰਹਿੰਦੀ ਦੇ ਕਿਸੇ ਵੀ ਲੈਟਰ ਨੂੰ ਜਹਾਂਗੀਰ ਨਾਲ ਜੋੜਨਾ ਜਾਂ ਗੁਰੂ ਸਾਹਿਬ ਦੀ ਮੌਤ ਨਾਲ ਜੋੜਨਾ, ਸ਼ਹੀਦੀ ਨਾਲ ਜੋੜਨਾ ਕੋਈ
ਗੁਰੂ ਸਾਹਿਬ ਨੂੰ ਲੈ ਕੇ ਕੋਈ ਪੱਤਰ ਨਹੀਂ ਲਿਖਿਆ ਗਿਆ?
ਨਹੀਂ, ਪੱਤਰ ਜਿਹੜਾ ਲਿਖਿਆ ਉਹ ਤਾਂ ਚਿੱਠੀ ਜਿਹੜੀ ਸੀ ਉਹਦੇ ਸ਼ਬਦ ਇਹ ਨੇ, ਮੈਂ ਤੁਹਾਨੂੰ ਦੱਸ ਦਿੰਦਾ, ਗੋਵਿੰਦ ਵ ਆਲ, ਗੋਬਿੰਦ ਅਤੇ ਉਸ ਦੀ ਔਲਾਦ ਦਾ ਮਾਰਿਆ ਜਾਣਾ ਵੀ ਕਿਆ ਖੂਬ ਰਿਹਾ।
ਕੋਈ ਚਿੱਠੀ ਨਹੀਂ ਲਿਖੀ।
ਜਿਹੜਾ ਕਿ ਗੋਬਿੰਦ ਕੌਣ ਸੀ? ਜਿਹੜਾ ਕਿ ਬੁੱਤ ਪ੍ਰਸਤ ਸੀ, ਮੂਰਤੀ ਪੂਜਕ ਸੀ ਤੇ ਮੂਰਤੀ ਪੂਜਕਾਂ ਦਾ ਸਰਦਾਰ ਸੀ। ਸਾਰੇ ਗੁਰੂ ਸਿੱਖੀ ਦਾ ਬੁਨਿਆਦ ਹੀ ਮੂਰਤੀ ਪੂਜਾ ਦੇ ਵਿਰੁੱਧ ਰੱਖੀ ਗਈ ਹੈ, ਇੱਕ ਰੱਬ ਦੀ ਏਕਤਾ ਰੱਖੀ ਗਈ ਹੈ। ਤੇ ਗੁਰੂ ਸਾਹਿਬਾਨ ਤਾਂ ਫਿਰ ਮੂਰਤੀ ਪੂਜਕ ਹੈ ਨਹੀਂ ਸੀ। ਦੂਸਰੀ ਗੱਲ ਜਿਹਦੇ ਬਾਰੇ ਕਹੀ ਜਾ ਰਹੀ ਹੈ, ਉਹ ਕੋਈ ਗੋਬਿੰਦ ਨਾਮ ਦਾ ਬੰਦਾ ਸੀ ਜਿਹੜਾ ਮਾਰਿਆ ਗਿਆ ਔਰ ਉਹਦੀ ਔਲਾਦ ਵੀ ਨਾਲ ਹੀ ਮਾਰੀ ਗਈ। ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਜੋਤੀ ਜੋਤ ਸਮਾਏ ਨੇ, ਉਹ ਸ਼ਹੀਦੀ ਹੋਈ ਹੈ, ਉਹ 1606 'ਚ ਹੋਈ ਹੈ, ਤੇ ਸ਼੍ਰੀ ਗੁਰੂ ਹਰਗੋਬਿੰਦ ਜੀ ਜਿਹੜੇ ਜੋਤੀ ਜੋਤ ਸਮਾਏ ਨੇ, ਉਹ 1644 'ਚ ਹੋਏ ਨੇ, ਤੇ ਦੋਨਾਂ ਦਾ ਇਕੱਠਾ ਜੋੜ ਹੀ ਨਹੀਂ ਹੁੰਦਾ। ਤੇ ਫਿਰ ਆਪਾਂ ਇਹਨੂੰ ਕਿਵੇਂ ਜੋੜ ਸਕਦੇ ਇਸ ਨਾਲ? ਜਦੋਂ ਲੈਟਰ 'ਚ ਗੁਰੂ ਸਾਹਿਬ ਦਾ ਨਾਮ ਹੀ ਨਹੀਂ ਹੈ ਕਿਤੇ ਤੇ ਗੁਰੂ ਅਰਜਨ ਦੇਵ ਜੀ ਦਾ, ਤਾਂ ਫਿਰ ਆਪਾਂ ਕਿਵੇਂ ਉਹ ਲੈਟਰ ਨਾਲ ਜੋੜ ਸਕਦੇ ਹਾਂ?
ਕੁਝ ਲੋਕ ਗੁਰੂ ਗੋਬਿੰਦ ਸਿੰਘ ਜੀ ਨਾਲ ਹੀ ਜੋੜ ਦਿੰਦੇ ਆ, ਪਰ ਮੈਨੂੰ ਵੀ ਪਤਾ ਟਾਈਮ
ਗੁਰੂ ਗੋਬਿੰਦ ਸਿੰਘ ਦਾ ਜਿਹੜਾ ਮਸਲਾ ਬਹੁਤ, ਉਹ ਤਾਂ 1628 ਚ, 26 ਚ ਉਹਨਾਂ ਦੀ ਮੌਤ ਹੋ ਗਈ ਸੀ ਤੇ ਗੁਰੂ ਸਾਹਿਬ ਤਾਂ 1600 ਸ਼ਾਇਦ 75 ਚ ਉਹ ਬੈਠੇ ਨੇ ਗੱਦੀ ਤੇ। ਉਸ ਵੇਲੇ 9 ਸਾਲ ਦੀ ਉਮਰ ਸੀ ਉਹਨਾਂ ਦਾ, ਕੋਈ ਟਾਈਮ ਹੀ ਨਹੀਂ ਹੈ ਉਹਨਾਂ ਦਾ।
ਆਪਾਂ ਗੱਲ ਕਰ ਰਹੇ ਸੀ ਉਸ ਸਮੇਂ ਗਵਰਨਰ ਦੀ, ਮੁਰਤਜ਼ਾ ਖਾਨ ਸੀ ਨਾ ਉਸ ਤੇ ਮੁਰਤਜ਼ਾ ਖਾਨ ਜੇ ਰਾਜਾ ਚਲਾ ਗਿਆ।
ਜੀ, ਜੀ। ਜੀ ਜੀ।
ਤੇ ਰਾਜੇ ਨੇ ਜਿਹੜੇ ਬੰਦੇ ਨੂੰ ਬੁਲਾਇਆ, ਜਿਹੜੇ ਦੇਖਣ ਵਾਸਤੇ ਬੁਲਾਇਆ, ਤੇ ਏਦਾਂ ਹੀ ਚੰਦੂ ਨੂੰ ਫੜਾ ਦਿੱਤਾ।
ਨਹੀਂ, ਫੜਾ ਨਹੀਂ।
ਜੇ ਗੁਰੂ ਅਰਜਨ ਸਾਹਿਬ ਨੂੰ ਉਹਨਾਂ ਨੇ, ਰਾਜੇ ਨੇ ਬੁਲਾਇਆ ਵੀ ਹਾਂ ਦੇਖਦੇ ਹਾਂ ਵੀ ਅਸੀਂ ਜਿਹੜਾ ਹੈ ਕਿਸੇ ਤਰੀਕੇ ਨਾਲ ਕੇਸ ਚਲਾਵਾਂਗੇ, ਜਿਵੇਂ ਅਸੀਂ ਮਾਡਰਨ ਟਾਈਮ 'ਚ ਕਹਿੰਦਾ, ਕੋਰਟਾਂ 'ਚ ਚੱਲਦਾ ਵੀ ਕੇਸ ਚਲਾਵਾਂਗੇ, ਤੇ ਸਿੱਧਾ ਹੀ ਉਹਨਾਂ ਨੂੰ ਜ਼ਮਾਨਤ ਤਾਂ ਤਾਂ ਵੀ ਨਹੀਂ ਦਿੱਤੀ ਜਾਂਦੀ।
ਕੋਰਟਾਂ 'ਚ ਹੁੰਦਾ, ਹਾਂਜੀ, ਹਾਂਜੀ, ਹਾਂਜੀ।
ਕੋਰਟ 'ਚ ਕੇਸ ਹੈ, ਜੇ ਬੇਲੇਬਲ ਆਫੈਂਸ ਹੈ, ਉਹ ਵੀ ਹੁੰਦਾ ਨੋਨ ਬੇਲੇਬਲ, ਬੇਲੇਬਲ, ਤੇ ਸਿੱਧਾ ਹੀ ਹਾਂ ਉਹ ਆਇਆ ਚੰਦੂ ਤੇ ਉਹਨੂੰ ਦੇ ਦਿੱਤਾ ਗਿਆ।
ਨਹੀਂ ਦੇਖੋ, ਚੰਦੂ ਇੱਕ ਅਹਿਲਕਾਰ ਸੀ, ਬਾਕੀ ਵੀ ਅਹਿਲਕਾਰ ਸੀ। ਜਦੋਂ ਹੁਣ ਬਾਦਸ਼ਾਹ ਉੱਥੇ ਹੈ ਹੀ ਨਹੀਂ ਤਾਂ ਤੁਸੀਂ ਉਹਨੂੰ ਕਿੱਥੇ ਰੱਖੋਗੇ? ਮਤਲਬ ਹੈ ਵੀ ਮੈਂ ਤੁਹਾਨੂੰ ਕਿਹਾ ਜਾ ਕੇ ਤੁਸੀਂ ਮੇਰੀ
ਸ਼ਾਹੀ ਦਰਬਾਰ ਤਾਂ ਹੈਗਾ, ਸ਼ਾਹੀ ਦਰਬਾਰ ਵੀ ਤਾਂ ਰੱਖਿਆ ਜਾ ਸਕਦਾ।
ਨਹੀਂ ਰੱਖਿਆ ਸੀ, ਪਰ ਉਹ ਜੇ ਇੱਕ ਬੰਦਾ ਕਹਿੰਦਾ ਮੇਰੇ ਰਿਸ਼ਤੇਦਾਰ ਨੇ, ਮੈਂ ਇਹਨਾਂ ਨੂੰ ਜਦ ਬਾਦਸ਼ਾਹ ਉਹ ਪੇਸ਼ ਕਰ ਦੂੰਗਾ, ਫਿਰ ਤੁਸੀਂ ਇਹ ਵੀ ਦੇਖੋ, ਚਲੋ ਜੇ ਜਿਵੇਂ ਵੀ ਹੈਗਾ, ਜੇ ਅਗਰ ਇਹ ਗੱਲ ਨਾ ਹੁੰਦੀ ਤਾਂ ਚੰਦੂ ਨੂੰ ਮੌਤ ਦੀ ਸਜ਼ਾ ਕਿਉਂ ਦਿੱਤੀ ਜਾਂਦੀ? ਤੁਸੀਂ ਜਿਹੜੀ ਗੱਲ ਕਹੀ ਹੈ ਨਾ।
ਪਰ ਗਲਤੀ ਕਿੱਥੇ ਨਾ ਕਿੱਥੇ ਇਹ ਵੀ ਹੋਈ ਹੈ ਨਾ, ਸ਼ਾਹੀ ਦਰਬਾਰ ਕੋਲ ਵੀ ਤਾਂ ਗਲਤੀ ਹੋਈ ਹੈ। ਤੁਸੀਂ ਕਹਿੰਦੇ ਵੀ ਜਹਾਂਗੀਰ ਦਾ ਕੋਈ ਰੋਲ ਨਹੀਂ ਸੀਗਾ, ਪਰ ਜਿਹੜੇ ਅਹਿਲਕਾਰ ਸੀ, ਜਿਹੜੇ ਉੱਥੇ ਗਵਰਨਰ ਸੀ, ਉਹਨਾਂ ਕੋਲ ਕਿੱਥੇ ਨਾ ਕਿੱਥੇ ਕੁਛ ਨਾ ਕੁਛ ਗਲਤੀ ਤਾਂ ਹੋਈ ਹੈ ਜਾਂ ਰਲੇ ਵੀ ਹੋ ਸਕਦੇ ਨੇ, ਕਿਉਂਕਿ ਇਸ ਤਰੀਕੇ ਨਾਲ ਚੰਦੂ ਗੁਰੂ ਅਰਜਨ ਸਾਹਿਬ ਜੀ ਨੂੰ ਲੈ ਜਾਂਦਾ ਹੈ, ਕਿਉਂਕਿ ਗੁਰੂ ਅਰਜਨ ਸਾਹਿਬ ਜੀ 'ਚ ਕੋਈ ਛੋਟੀ ਹਸਤੀ ਨਹੀਂ ਸੀ, ਗੁਰੂ ਸੀ ਉਸ ਸਮੇਂ।
ਨਹੀਂ, ਠੀਕ ਹੈ।
ਚਲੋ ਉਹਨਾਂ ਵਾਸਤੇ ਗੁਰੂ ਸੀ ਜਾਂ ਨਹੀਂ ਸੀ, ਪਰ ਇੱਕ ਧਾਰਮਿਕ ਆਗੂ ਤਾਂ ਸੀ, ਕਿਸੇ ਹੋਰ ਧਰਮ ਦੇ ਭਾਵੇਂ ਧਾਰਮਿਕ ਆਗੂ ਸੀ, ਪਰ ਧਾਰਮਿਕ ਆਗੂ ਤਾਂ ਸੀ। ਇਸ ਲਈ ਨਾਲੇ ਸਭ ਤੋਂ ਵੱਡੀ ਗੱਲ, ਜਿਨ੍ਹਾਂ ਨੂੰ ਰਾਜੇ ਨੇ ਬੁਲਾਇਆ, ਰਾਜੇ ਨੇ ਜਿਨ੍ਹਾਂ ਦਾ ਕੇਸ ਅਸਲ ਦੇ ਵਿੱਚ ਵਾਚਣਾ, ਦੇਖਣਾ, ਤੇ ਉਹਨਾਂ ਨੂੰ ਇਸ ਤਰੀਕੇ ਰਾਜਾ ਉਸ ਸਮੇਂ ਨਹੀਂ ਹੈ ਤੇ ਦੇ ਦਿੱਤਾ ਜਾਣਾ।
ਨਹੀਂ, ਰਾਜਿਆਂ ਵਾਸਤੇ ਤਾਂ ਕੋਈ ਧਾਰਮਿਕ ਵੈਲਿਊ ਨਹੀਂ ਹੁੰਦੀ ਕਿਸੇ ਚੀਜ਼ ਦੀ ਵੀ। ਜੇ ਇਹ ਗੱਲ ਹੁੰਦੀ ਤਾਂ ਉਹਨੇ ਕਿੰਨੇ ਬੜੇ ਮੌਲਵੀ ਮਰਵਾਤੇ ਜਿਹੜੇ ਆਪਣੇ ਧਰਮ ਦੇ ਸੀ। ਦੇਖੋ, ਇੱਕ ਹਾਕਮ ਲਈ ਪਹਿਲਾਂ ਉਸਦੀ ਹਕੂਮਤ ਹੁੰਦੀ ਹੈ, ਧਰਮ ਮਗਰੋਂ ਹੁੰਦਾ। ਮੈਂ ਤੁਹਾਨੂੰ ਇੱਕ ਹੋਰ ਵਾਕਿਆ ਸੁਣਾ ਦੇਵਾਂ। ਇਤਿਹਾਸ ਹੈਗਾ ਮਾਲਵਾ ਇਤਿਹਾਸ, ਭਾਗ ਪਹਿਲਾ, ਪੰਨਾ ਨੰਬਰ 643 ਤੇ ਲਿਖਿਆ ਹੈ ਕਿ ਜਹਾਂਗੀਰ ਯਾਨੀ ਕਿ ਸਮਾਂ ਪਾ ਕੇ, ਕੋਈ ਸਮਾਂ ਪਾ ਕੇ ਉੱਥੇ ਦੇ ਲੋਧੀਆਂ ਨੇ ਉੱਥੇ ਦੀ ਹਿੰਦੂ ਪਰਜਾ ਨੂੰ ਦੁੱਖ ਦਿੱਤਾ। ਤਾਂ ਜਹਾਂਗੀਰ, ਉਹਨਾਂ ਨੇ ਜਹਾਂਗੀਰ ਕੋਲੇ, ਜਿਹੜਾ ਕਿ ਉਸ ਟਾਈਮ ਲਾਹੌਰ ਨੂੰ ਦੌਰੇ 'ਤੇ ਜਾ ਰਿਹਾ ਸੀ, ਫਰਿਆਦ ਕੀਤੀ। ਜਹਾਂਗੀਰ ਨੇ ਕੁਝ ਲੋਧੀ ਪਠਾਨ ਕਤਲ ਕਰਾ ਕੇ ਅਮਨ ਕਾਇਮ ਕੀਤਾ। ਹੁਣ ਇਹ ਸਵਾਲ ਆਉਂਦਾ ਵੀ ਇਨਸਾਫ ਦੀ ਖਾਤਰ ਜਹਾਂਗੀਰ ਆਪਣੇ ਧਰਮ ਦੇ ਬੰਦੇ ਨੂੰ ਕਤਲ ਕਰਾਉਂਦਾ, ਜਦ ਕਿ ਫਰਿਆਦ ਕਰਨ ਵਾਲੇ ਤਾਂ ਹਿੰਦੂ ਦੇ। ਬਾਦਸ਼ਾਹ ਲਈ ਕੋਈ ਉਹ ਨਹੀਂ ਹੁੰਦਾ, ਨਾ ਕੋਈ ਗੁਰੂ ਹੁੰਦਾ, ਨਾ ਕੋਈ ਮੌਲਵੀ ਹੁੰਦਾ। ਕਿੰਨੇ ਮੌਲਵੀ ਨੇ ਜਿਹੜੇ ਉਹਨੂੰ।